ਸਤਸੰਗੀਓ, ਬਨਾਰਸੀ ਗੁਰਮੁਖੋ, ਫਿਰ ਜੌਨਪੁਰ ਦੀ ਸੰਗਤ ਮਸੰਦ ਭਾਈ ਗੁਰਬਖਸ਼ ਜੀ ਹੋਏ ਨੇ। ਇਹ ਜੌਨਪੁਰ ਤੋਂ ਸੰਗਤਾਂ ਨੂੰ ਲੈ ਕੇ ਪਹੁੰਚੇ ਨੇ। ਸਾਡਾ ਇਤਿਹਾਸ ਕਹਿੰਦਾ ਭਾਈ ਗੁਰਬਖਸ਼ ਜੀ ਬੜਾ ਸੋਹਣਾ ਕੀਰਤਨ ਕਰਦੇ ਸਨ, ਭਿੱਜ ਭਿੱਜ ਕੇ ਕੀਰਤਨ ਕਰਦੇ ਸਨ। ਇੱਕ ਦਿਨ ਭਾਈ ਗੁਰਬਖਸ਼ ਜੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਬੈਠ ਕੇ ਕੀਰਤਨ ਕਰ ਰਹੇ ਨੇ ਸੰਗਤਾਂ ਦੇ ਨਾਲ, ਤਾਂ ਸੰਗਤ ਬੜੀ ਝੂਮਦੀ ਪਈ ਹੈ, ਹਰ ਇੱਕ ਨੂੰ ਬੜਾ ਰਸ ਆ ਰਿਹਾ ਹੈ। ਕੋਈ ਪ੍ਰੇਮ ਦੇ ਨਾਲ ਕੀਰਤਨ ਕਰੇ ਤਾਂ ਸਹੀ। ਗੁਰੂ ਤੇਗ ਬਹਾਦਰ ਪਿਤਾ ਜੀ ਨੇ ਅੱਜ ਭਾਈ ਗੁਰਬਖਸ਼ ਜੀ ਦੇ ਕੀਰਤਨ ਤੋਂ ਖੁਸ਼ ਹੋ ਕੇ ਨਾ ਭਾਈ ਗੁਰਬਖਸ਼ ਜੀ ਨੂੰ ਕੋਲ ਬੁਲਾਇਆ ਤੇ ਇੱਕ ਮਰਦੰਗ ਦਿੱਤੀ। ਆਖਿਆ, ਭਾਈ ਗੁਰਬਖਸ਼ ਜੀ, ਅੱਜ ਤੋਂ ਇਹ ਮਰਦੰਗ ਦੇ ਨਾਲ ਕੀਰਤਨ ਕਰਿਆ ਕਰੋ। ਕਿਰਪਾ ਤਾਂ ਪਹਿਲਾਂ ਵੀ ਬਹੁਤ ਸੀ ਗੁਰਮੁਖੋ, ਪਰ ਹੁਣ ਗੁਰੂ ਤੇਗ ਬਹਾਦਰ ਜੀ ਨੇ ਕੋਲੋਂ ਮਰਦੰਗ ਦਿੱਤੀ ਤੇ ਹੋਰ ਕਿਰਪਾ ਹੋ ਗਈ ਗੁਰਮੁਖੋ। ਜਿਹੜਾ ਵੀ ਭਾਈ ਗੁਰਬਖਸ਼ ਜੀ ਦਾ ਕੀਰਤਨ ਸੁਣਦਾ ਹੈ ਨਾ, ਉਹ ਗੁਰਮੁਖੋ ਆਨੰਦ ਵਿੱਚ ਪਹੁੰਚ ਜਾਂਦਾ ਹੈ। ਸਤਸੰਗੀਓ, ਹੁਣ ਸੰਗਤ ਇਹਨਾਂ ਨੂੰ ਮਿਰਦੰਗ ਵਾਲੀ ਸੰਗਤ ਆਖਦੀ ਹੈ। ਪਹਿਲਾਂ ਸੀ ਜੌਨਪੁਰ ਦੀ ਸੰਗਤ, ਹੁਣ ਲੋਕ ਇਹਨਾਂ ਨੂੰ ਕਹਿੰਦੇ ਨੇ ਇਹ ਮਿਰਦੰਗ ਵਾਲੀ ਸੰਗਤ ਹੈ, ਬੜਾ ਸੋਹਣਾ ਕੀਰਤਨ ਕਰਦੇ ਨੇ, ਟੁੱਟਿਆਂ ਨੂੰ ਗੁਰੂ ਨਾਨਕ ਜੀ ਦੇ ਘਰ ਦੇ ਨਾਲ ਜੋੜਦੇ ਨੇ। ਤੇ ਸਮਾਂ ਬਣਿਆ ਬਨਾਰਸ ਵਿੱਚ ਹੀ ਫਿਰ ਅੱਜ ਭਾਈ ਗੁਰਬਖਸ਼ ਜੀ ਮਰਦੰਗ ਨਾਲ ਕੀਰਤਨ ਪਏ ਕਰਦੇ ਨੇ, ਨਾਲ ਸੰਗਤਾਂ ਕੀਰਤਨ ਕਰ ਰਹੀਆਂ ਨੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ, ਅੱਜ ਗੁਰੂ ਤੇਗ ਬਹਾਦਰ ਜੀ ਫਿਰ ਮੌਜ ਵਿੱਚ ਆ ਗਏ ਕੀਰਤਨ ਸੁਣ ਕੇ। ਆਖਣ ਲੱਗੇ, ਭਾਈ ਗੁਰਬਖਸ਼ ਜੀ, ਤੁਸੀਂ ਬਹੁਤ ਪ੍ਰੇਮ ਦੇ ਨਾਲ ਕੀਰਤਨ ਕਰਦੇ ਹੋ, ਤੁਸੀਂ ਗੁਰੂ ਨਾਨਕ ਨੂੰ ਹਾਜ਼ਰ ਨਾਜ਼ਰ ਸਮਝ ਕੇ ਕੀਰਤਨ ਕਰਦੇ ਹੋ, ਸਤਿਗੁਰ ਦੇ ਪਿਆਰ ਵਿੱਚ ਕੀਰਤਨ ਕਰਦੇ ਹੋ। ਤੇ ਗੁਰੂ ਤੇਗ ਬਹਾਦਰ ਜੀ ਨੇ ਨਾ ਆਪਣਾ ਇੱਕ ਚੋਲਾ ਬਦਾਮੀ ਰੰਗ ਦਾ ਭਾਈ ਗੁਰਬਖਸ਼ ਜੀ ਨੂੰ ਦਿੱਤਾ, ਇੱਕ ਗੁਰਬਾਣੀ ਦੀ ਪੋਥੀ ਦਿੱਤੀ ਭਾਈ ਗੁਰਬਖਸ਼ ਜੀ ਨੂੰ। ਆਖਿਆ, ਤੁਹਾਡੀ ਰਸਨਾ ਤੇ ਗੁਰੂ ਨਾਨਕ ਜੀ ਦਾ ਵਾਸਾ ਹੋਵੇਗਾ, ਗੁਰਬਾਣੀ ਵੀ ਪੜ੍ਹਨੀ ਹੈ, ਅੱਜ ਤੋਂ ਬਾਅਦ ਹੋਰ ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਨਾ ਹੈ ਤੇ ਹੋਰਨਾਂ ਇਲਾਕਿਆਂ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਨਾ ਹੈ ਤੁਸੀਂ। ਸਤਸੰਗੀਓ, ਭਾਈ ਗੁਰਬਖਸ਼ ਜੀ ਨੇ ਦੋਵੇਂ ਹੱਥ ਜੋੜ ਲਏ। ਸਤਿਗੁਰੂ, ਅੱਜ ਜਿਹੜੀ ਆਪ ਜੀ ਨੇ ਦਾਸ ਗਰੀਬ ਤੇ ਕਿਰਪਾ ਕੀਤੀ ਹੈ, ਕਿਰਪਾ ਕਰੋ, ਇਹ ਕਿਰਪਾ ਬਣੀ ਰਵੇ, ਮੇਰੇ ਪਰਿਵਾਰ ਤੇ ਵੀ ਇਹ ਕਿਰਪਾ ਬਣੀ ਰਵੇ। ਉਸ ਵੇਲੇ ਗੁਰੂ ਤੇਗ ਬਹਾਦਰ ਪਿਤਾ ਜੀ ਆ ਗਏ ਮੌਜ ਵਿੱਚ, ਆਖਣ ਲੱਗੇ, ਭਾਈ ਗੁਰਬਖਸ਼, ਜਿੱਡੇ ਪ੍ਰੇਮ ਨਾਲ ਤੂੰ ਕੀਰਤਨ ਕਰਦਾ ਨਾ, ਤੇਰੇ ਤੇ ਗੁਰੂ ਨਾਨਕ ਵੀ ਪ੍ਰਸੰਨ ਹੈ। ਜਦ ਤੇਰੇ ਨਾਲ ਬਚਨ ਕਰਦੇ ਆ, ਤੁਮਰੇ ਗ੍ਰਹਿ ਉਤਪੁੱਤ ਜੋ ਹੋਏ, ਭਾਵ ਤੇਰੇ ਘਰ ਜਿਹੜੇ ਪੈਦਾ ਹੋਣਗੇ, ਤੁਮਰੇ ਗ੍ਰਹਿ ਉਤਪੁੱਤ ਜੋ ਹੋਏ, ਕੀਰਤਨ ਭਜਨ ਕਰੇ ਸਭ ਸੋਏ। ਉਹ ਕੀਰਤਨ ਦੇ ਨਾਲ, ਭਜਨ ਬੰਦਗੀ ਦੇ ਨਾਲ ਜੁੜੇ ਰਹਿਣਗੇ। ਕਿਉਂ? ਤੂੰ ਪ੍ਰੇਮ ਦੇ ਨਾਲ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਕੀਰਤਨ ਕਰਦਾ ਵਾਂ। ਸਤਸੰਗੀਓ, ਸਤਿਗੁਰੂ ਕੋਲੇ ਜਾਓ, ਹੁਣ ਸਿੱਖੀ ਦਾ ਪ੍ਰਚਾਰ ਕਰੋ। ਜਦੋਂ ਇਹ ਚੱਲਿਆ, ਆਖਣ ਲੱਗਾ, ਸਤਿਗੁਰੂ ਫਿਰ ਸਿਰ ਤੇ ਹੱਥ ਰੱਖਣਾ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਕਹਿੰਦੇ, ਭਾਈ ਗੁਰਬਖਸ਼ ਜੀ, ਇਹ ਸੰਸਾਰ ਹੈ, ਦੁਨੀਆ ਹੈ, ਲੋਕਾਂ ਤੁਹਾਡੀ ਵਡਿਆਈ ਵੀ ਕਰਨੀ ਹੈ। ਕਈ ਵਾਰ ਹੋ ਸਕਦਾ ਲੋਕ ਤੁਹਾਨੂੰ ਮਾੜਾ ਚੰਗਾ ਵੀ ਬੋਲਣ, ਪਰ ਪਰਵਾਹ ਨਹੀਂ ਕਰਨੀ, ਆਪਣੇ ਮਾਰਗ ਤੇ ਚੱਲਦੇ ਰਹਿਣਾ ਹੈ, ਆਪਣੇ ਰਸਤੇ ਤੇ ਚੱਲਦੇ ਰਹਿਣਾ ਹੈ। ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਨਾ ਹੈ। ਕੋਈ ਤੁਹਾਨੂੰ ਚੰਗਾ ਆਖੇ, ਕੋਈ ਮੰਦਾ ਆਖੇ, ਉਹ ਗੱਲ ਦੀ ਪਰਵਾਹ ਨਹੀਂ ਕਰਨੀ। ਅੰਦਰੋਂ ਗੁਰੂ ਨਾਨਕ ਦੇ ਬਣ ਕੇ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਕੀਰਤਨ ਕਰਨਾ ਹੈ। ਸਤਸੰਗੀਓ, ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਧੰਨ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਜਿਵੇਂ ਬਿਰਾਰੀ ਰਾਗ ਵਿੱਚ ਗੁਰੂ ਰਾਮਦਾਸ ਜੀ ਸਮਝਾਉਣਾ ਕਰਦੇ ਨੇ ਨਾ, ਹਰ ਜਨ ਰਾਮ ਨਾਮ ਗੁਣ ਗਾਵੇ। ਜੋ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ, ਉਹ ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਉਹਨਾਂ ਨੂੰ ਮਾੜਾ ਚੰਗਾ ਵੀ ਆਖੇ, ਨਿੰਦਿਆ ਵੀ ਕਰੇ ਨਾ, ਉਹ ਵੀ ਤਾਂ ਵੀ ਆਪਣਾ ਨਾਮ ਜਪਣ ਵਾਲਾ ਸੁਭਾਅ ਨਹੀਂ ਤਿਆਗਦੇ। ਆਓ ਗੁਰਮੁਖੋ, ਇਹ ਪੰਕਤੀ ਪੜ੍ਹ ਲਈਏ, ਪੰਕਤੀ ਪੜ੍ਹ ਕੇ ਸਮਾਪਤੀ ਹੈ। ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ, ਹੇ ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਆਓ ਪ੍ਰੇਮ ਦੇ ਨਾਲ, ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ, ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ
ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ।
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ।
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ।
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ।
ਆਪਣਾ ਗੁਣ ਨਾ ਗਵਾਵੇ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਸਤਿਗੁਰੂ ਜੀ ਆਖਣ ਲੱਗੇ, ਪਰਮੇਸ਼ਰ ਦੀ ਕਿਰਪਾ ਚਾਹੀਦੀ ਹੈ ਭਾਈ ਗੁਰਬਖਸ਼ ਜੀ। ਜਿਹਨੂੰ ਮੇਰਾ ਗੁਰੂ ਨਾਨਕ ਮਾਣ ਵਡਿਆਈ ਦਵੇ ਨਾ, ਜਿਹਨੂੰ ਮੇਰਾ ਗੁਰੂ ਨਾਨਕ ਇੱਜ਼ਤ ਦਵੇ, ਦੁਨੀਆ ਦਾ ਬਾਦਸ਼ਾਹ ਵੀ ਉਹਨੂੰ ਜਲੀਲ ਨਹੀਂ ਕਰ ਸਕਦਾ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਜਿਸ ਨੂੰ ਮੇਰਾ ਗੁਰੂ ਨਾਨਕ ਵਡਿਆਈ ਦਵੇ, ਜਿਸ ਨੂੰ ਮੇਰਾ ਗੁਰੂ ਨਾਨਕ ਇੱਜ਼ਤ ਦਵੇ, ਦੁਨੀਆ ਦੀ ਕੀ ਗੱਲ ਹੈ, ਦੁਨੀਆ ਦੀ ਕੀ ਮਜਾਲ ਹੈ, ਦੁਨੀਆ ਦਾ ਬਾਦਸ਼ਾਹ ਵੀ ਆਵੇ ਉਸ ਨੂੰ ਜਲੀਲ ਨਹੀਂ ਕਰ ਸਕਦਾ।
ਸਤਿ ਸ੍ਰੀ ਅਕਾਲ।
ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ।